Chandigarh ਵਿੱਚ ਇੱਕ ਦਿਨ ਪਹਿਲਾਂ ਹੋਏ ਇੰਦਰਪ੍ਰੀਤ ਸਿੰਘ ਪੈਰੀ ਦੇ ਕਤਲ ਦੇ ਮਾਮਲੇ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਵਿੱਚ ਮਤਭੇਦ ਉੱਭਰਦੇ ਨਜ਼ਰ ਆ ਰਹੇ ਹਨ। ਪਹਿਲਾਂ ਲਾਰੈਂਸ ਬਿਸ਼ਨੋਈ ਗੈਂਗ ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ, ਹੁਣ ਇਸ ਦੇ ਇੱਕ ਹੋਰ ਆਗੂ ਗੋਲਡੀ ਬਰਾੜ ਨੇ ਇਸ ਕਤਲ ਉੱਤੇ ਅਫਸੋਸ ਜ਼ਾਹਰ ਕੀਤਾ ਹੈ। ਇੰਦਰਪ੍ਰੀਤ ਸਿੰਘ ਉਰਫ ਪੈਰੀ ਦੇ ਕਤਲ ਅਤੇ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਇਸ ਦੀ ਜ਼ਿੰਮੇਵਾਰੀ ਲੈਣ ਤੋਂ ਇੱਕ ਦਿਨ ਬਾਅਦ ਇਸ ਗੈਂਗ ਦੇ ਰਿੰਗ ਲੀਡਰ ਗੋਲਡੀ ਬਰਾੜ ਨੇ ਇੱਕ ਆਡੀਓ ਜਾਰੀ ਕੀਤਾ ਹੈ। ਕਤਲ ਤੋਂ ਇੱਕ ਦਿਨ ਬਾਅਦ Canada ਵਿੱਚ ਬੈਠੇ ਗੈਂਗਸਟਰ ਗੋਲਡੀ ਬਰਾੜ ਨੇ ਇਸ ਮਾਮਲੇ ਉੱਤੇ ਭਾਵੁਕ ਆਡੀਓ ਸੰਦੇਸ਼ ਜਾਰੀ ਕੀਤਾ ਹੈ। ਇਹ ਆਡੀਓ ਸੱਚੀ ਹੀ ਗੋਲਡੀ ਬਰਾੜ ਦੀ ਹੈ ਜਾਂ ਨਹੀਂ, ਭਾਵੇਂ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਪਰ ਕਈ ਵੱਡੇ ਮੀਡੀਆ ਅਦਾਰੇ ਇਸ ਨੂੰ ਚਲਾ ਰਹੇ ਹਨ। ਗੈਂਗ ਵੱਲੋਂ ਜਾਰੀ ਕੀਤੇ ਗਏ ਹਮਲਾਵਰ ਆਨਲਾਈਨ ਬਿਆਨ ਦੇ ਉਲਟ ਗੋਲਡੀ ਬਰਾੜ ਦੇ ਸੰਦੇਸ਼ ਵਿੱਚ ਦੁੱਖ, ਹੈਰਾਨੀ ਅਤੇ ਪੈਰੀ ਦੇ ਪਰਿਵਾਰ ਲਈ ਹਮਦਰਦੀ ਪ੍ਰਗਟਾਈ ਗਈ ਹੈ। ਉਸਨੇ ਜ਼ੋਰ ਦੇ ਕੇ ਕਿਹਾ ਕਿ ਪੈਰੀ ਨੇ ਇਹਨਾਂ ਹਾਲਤਾਂ ਵਿੱਚ ਮੌਤ ਜੋਗਾ ਕੁਝ ਵੀ ਨਹੀਂ ਕੀਤਾ ਸੀ। ਪੈਰੀ ਦੇ ਕਤਲ ਮਾਮਲੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਜ਼ਿੰਮੇਵਾਰੀ ਲੈਣਾ ਔਰ ਗੋਲਡੀ ਬਰਾੜ ਵੱਲੋਂ ਇਸ ਨੂੰ ਧੋਖੇਬਾਜ਼ੀ ਨਾਲ ਕੀਤਾ ਕਤਲ ਕਰਾਰ ਦੇ ਕੇ ਉਸ ਪ੍ਰਤੀ ਹਮਦਰਦੀ ਪ੍ਰਗਟਾਉਣਾ ਕਿਸ ਗੱਲ ਵੱਲ ਇਸ਼ਾਰਾ ਹੈ? ਕੀ ਇਸ ਦਾ ਅਰਥ ਇਹ ਵੀ ਲਿਆ ਜਾ ਸਕਦਾ ਹੈ ਕਿ ਪੈਰੀ ਦੇ ਕਤਲ ਨਾਲ ਗੋਲਡੀ ਬਰਾੜ ਅਤੇ ਲਾਰੈਂਸ ਬਿਸ਼ਨੋਈ ਵਿਚਾਲੇ ਮਤਭੇਦ ਹੋ ਗਏ ਹਨ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੈਂ ਗੋਲਡੀ ਬਰਾੜ। ਅੱਜ ਵਾਇਸ ਮੈਸੇਜ ਛੱਡਣਾ ਤਾਂ ਪੈ ਰਿਹਾ, ਪੈਰੀ ਇੰਦਰਪ੍ਰੀਤ ਪੈਰੀ ਭਰਾ ਸਾਡਾ ਜਿਹਦਾ Chandigarh ਦੇ ਵਿੱਚ ਅੱਜ ਲਾਰੈਂਸ ਗਰੁੱਪ ਨੇ ਇਹਨਾਂ ਨੇ ਕਤਲ ਕਰਵਾਇਆ। ਵੀ ਇਹ ਤਾਂ ਹੁਣ ਸੌ ਗੱਲਾਂ ਕਹਿਣਗੇ ਵੀ ਪੈਰੀ ਇਹ ਕਰਦਾ ਸੀ, ਪੈਰੀ ਉਹ ਕਰਦਾ ਸੀ, ਪੈਰੀ ਗਰੁੱਪਾਂ ਦੇ ਪੈਸੇ ਇਕੱਠੇ ਕਰਕੇ ਇਹਨੂੰ ਦਿੰਦਾ ਸੀ, ਉਹਨੂੰ ਦਿੰਦਾ ਸੀ। ਇਹ ਗੱਲ ਨਹੀਂ ਤੁਹਾਨੂੰ ਕਿਸੇ ਨੇ ਦੱਸਣੀ ਵੀ ਲਾਰੈਂਸ ਨੇ ਅੱਜ ਖੁਦ ਹੀ ਫੋਨ ਲਾਇਆ ਪੈਰੀ ਨੂੰ ਵੀ ਪੈਰੀ ਯਾਰ ਤੈਨੂੰ ਪਹਿਲਾਂ ਤਾਂ ਵਿਆਹ ਦੀਆਂ ਵਧਾਈਆਂ ਤੇ ਤੇਰੇ ਨਾਲ ਯਾਰ ਕੋਈ ਪਰਿਵਾਰ ਦੀ ਕੋਈ ਪਰਸਨਲ ਗੱਲ ਕਰਨੀ ਆ, ਤੇਰੇ ਫੋਨ ਤੇ ਕਰਨੀ ਸੇਫ ਨਹੀਂ, ਵੀ ਤੂੰ ਫਲਾਨੀ ਥਾਂ ਤੇ ਆ ਤੇ ਉੱਥੇ ਤੈਨੂੰ ਕੋਈ ਭਰਾ ਮਿਲੂਗਾ, ਉਹਦੇ ਫੋਨ ਤੋਂ ਗੱਲ ਕਰਾਂਗੇ। ਇਹ ਕਿਸੇ ਨੇ ਨਹੀਂ ਦੱਸਣੀ ਵੀ ਇਹਨੇ ਆਪ ਯਾਰ ਬੁਲਾ ਕੇ ਯਾਰ ਮਰਾਇਆ।
ਦੂਜਾ ਸਵਾਲ ਇਹ ਵੀ ਉੱਠਦਾ ਹੈ ਕਿ ਕੀ ਇਸ ਕਤਲ ਤੋਂ ਬਾਅਦ ਇਹ ਗੱਲ ਗੋਲਡੀ ਬਰਾੜ ਦੇ ਅਫਸੋਸ ਪ੍ਰਗਟਾਉਣ ਵਾਲੀ ਵੀਡੀਓ ਨਾਲ ਹੀ ਰੁਕ ਜਾਵੇਗੀ ਜਾਂ ਲਾਰੈਂਸ ਬਿਸ਼ਨੋਈ ਗੈਂਗ ਵਿੱਚ ਕੋਈ ਖਾਨਾ ਜੰਗੀ ਸ਼ੁਰੂ ਹੋ ਜਾਵੇਗੀ? ਪੰਜਾਬੀ ਆਡੀਓ, ਜਿਸ ਦਾ ਅੰਗਰੇਜ਼ੀ ਵਿੱਚ ਅਨੁਵਾਦ ਕੀਤਾ ਗਿਆ ਹੈ, ਇਸ ਵੀਡੀਓ ਵਿੱਚ ਗੋਲਡੀ ਬਰਾੜ ਕਹਿੰਦੇ ਹਨ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਮੈਂ ਗੋਲਡੀ ਬਰਾੜ ਹਾਂ। ਇਹ ਆਡੀਓ ਸੰਦੇਸ਼ ਇਸ ਲਈ ਭੇਜ ਰਿਹਾ ਹਾਂ ਕਿ ਸਾਡਾ ਭਰਾ ਇੰਦਰਪ੍ਰੀਤ ਪੈਰੀ, ਜਿਸ ਨੂੰ ਲਾਰੈਂਸ ਬਿਸ਼ਨੋਈ ਗੈਂਗ ਨੇ ਮਾਰ ਦਿੱਤਾ ਹੈ, ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਗਿਆ ਹੈ। ਹੁਣ ਉਹ ਇਹ ਕਹਿ ਸਕਦੇ ਹਨ ਕਿ ਪੈਰੀ ਪੈਸੇ ਵਸੂਲ ਕਰਦਾ ਸੀ ਜਾਂ ਕਿਸੇ ਹੋਰ ਲਈ ਕੰਮ ਕਰਦਾ ਸੀ, ਪਰ ਸੱਚ ਇਹ ਹੈ ਕਿ ਉਸ ਦੇ ਵਿਆਹ ਤੋਂ ਬਾਅਦ ਖੁਦ ਲਾਰੈਂਸ ਨੇ ਪੈਰੀ ਨੂੰ ਫੋਨ ਕਰਕੇ ਵਧਾਈ ਦਿੱਤੀ ਸੀ ਅਤੇ ਕੁਝ ਨਿੱਜੀ ਗੱਲਾਂ ਵੀ ਕੀਤੀਆਂ ਸਨ।
ਜਿਨ੍ਹਾਂ ਬਾਰੇ ਫੋਨ ਉੱਤੇ ਗੱਲ ਕਰਨਾ ਸੁਰੱਖਿਅਤ ਨਹੀਂ ਸੀ। ਉਸਨੇ ਪੈਰੀ ਨੂੰ ਇੱਕ ਤੈਅ ਕੀਤੀ ਥਾਂ ਉੱਤੇ ਆਪਣੇ ਸੰਪਰਕ ਵਾਲੇ ਵਿਅਕਤੀ ਨੂੰ ਮਿਲਣ ਅਤੇ ਉਸ ਦੇ ਫੋਨ ਤੋਂ ਗੱਲ ਕਰਨ ਲਈ ਕਿਹਾ। ਲਾਰੈਂਸ ਨੇ ਆਪਣੇ ਦੋਸਤ ਨੂੰ ਆਪ ਹੀ ਬਾਹਰ ਬੁਲਾਇਆ ਅਤੇ ਕਤਲ ਕਰਵਾ ਦਿੱਤਾ। ਇਹ ਦੋਸਤੀ ਵਿੱਚ ਸਭ ਤੋਂ ਹੇਠਲੇ ਪੱਧਰ ਦਾ ਕਾਰਾ ਹੈ। ਪੈਰੀ ਦਾ ਕਦੇ ਵੀ ਬਿਸ਼ਨੋਈ ਨਾਲ ਕੋਈ ਵੈਰ ਜਾਂ ਨੁਕਸਾਨ ਪਹੁੰਚਾਉਣ ਦਾ ਇਰਾਦਾ ਨਹੀਂ ਸੀ। ਲਾਰੈਂਸ ਕਦੇ ਵੀ ਇਹ ਸਾਬਤ ਨਹੀਂ ਕਰ ਸਕਦਾ ਕਿ ਪੈਰੀ ਨੇ ਉਸ ਦਾ ਨੁਕਸਾਨ ਕੀਤਾ ਸੀ। ਗੋਲਡੀ ਬਰਾੜ ਆਪਣੇ ਆਡੀਓ ਸੰਦੇਸ਼ ਵਿੱਚ ਇਹ ਵੀ ਦਾਅਵਾ ਕਰਦੇ ਹਨ ਕਿ ਪੈਰੀ ਦਾ ਪਰਿਵਾਰ ਲਾਰੈਂਸ ਬਿਸ਼ਨੋਈ ਲਈ ਲੰਮਾ ਸਮਾਂ ਸਹਾਰਾ ਬਣਿਆ ਰਿਹਾ। ਪੈਰੀ ਅਕਸਰ ਉਸ ਦੇ ਲੁਕਣ ਲਈ ਥਾਵਾਂ ਦਾ ਪ੍ਰਬੰਧ ਕਰਦਾ ਅਤੇ ਕੋਰਟ ਦੀਆਂ ਪੇਸ਼ੀਆਂ ਦੌਰਾਨ ਪੈਰੀ ਦੀ ਮਾਂ ਬਿਸ਼ਨੋਈ ਅਤੇ ਉਸ ਦੇ ਸਾਥੀਆਂ ਲਈ ਖਾਣੇ ਦਾ ਪ੍ਰਬੰਧ ਕਰਦੀ ਸੀ।
ਜਦੋਂ ਕਦੇ ਲਾਰੈਂਸ ਨੇ ਆਂਦਾ ਕੋਈ, ਠੀਕ ਹੈ, ਜਦੋਂ ਇਹਨਾਂ ਨੂੰ ਕੁੱਤੀ ਨਹੀਂ ਪੁੱਛਦੀ ਸੀ, ਕੋਈ ਆਪਦੇ ਘਰੇ ਵੜ ਕੇ ਰਾਜੀ ਨਹੀਂ ਸੀ, ਉਦੋਂ ਪੈਰੀ ਦੀ ਮਾਤਾ ਤੇ ਪੈਰੀ ਦੀ ਪਿਓ ਇਹਨੂੰ ਮਾਂ ਆਪਦੇ ਮਾਂ ਪਿਓ ਵਾਂਗੂ ਇਹਨੂੰ ਘਰੇ ਰੱਖਦੇ ਰਹੇ ਆ, ਇਹਨੂੰ ਘਰ ਘਰੇ ਰੋਟੀਆਂ ਬਣਾ ਬਣਾ ਖਵਾਉਂਦੇ ਰਹੇ ਆ। ਇਹਦੀ ਮਾਂ ਨੇ ਨੀ ਕਦੇ ਇਹਨੂੰ ਅਬੋਹਰੋਂ ਰੋਟੀ ਪਕਾ ਕੇ ਭੇਜੀ ਹੋਣੀ। ਪੈਰੀ ਦੀ ਮਾਤਾ ਵਿਚਾਰੀ ਇਹਨੂੰ ਰੋਟੀਆਂ ਪਕਾ ਪਕਾ ਤਰੀਕਾਂ ਤੇ ਫੜਾ ਕੇ ਆਉਂਦੀ ਰਹੀ ਵੀ ਮੇਰੇ ਪੁੱਤ ਦੇ ਦੋਸਤ ਨੇ, ਆਪਦੇ ਪੁੱਤਾਂ ਵਾਂਗੂ ਸਮਝਿਆ। ਅੱਜ ਇਹਨੇ ਉਸੇ ਮਾਂ ਦਾ ਪੁੱਤ ਮਾਰਤਾ। ਇਹਨਾਂ ਗੱਲਾਂ ਤੋਂ ਹੀ ਲੋਕ ਆਪਦੇ ਘਰੋਂ ਆਪਦੇ ਘਰੇ ਬਾਹਰ ਦੇ ਬੇਗਾਨੇ ਬੰਦੇ ਕੋਈ ਵਾੜਨ ਨੂੰ ਡਰਦੇ ਆ। ਲੋਕ ਸੱਚੇ ਹੋ ਗਏ ਅੱਜ ਤੇ ਯਾਰ ਯਾਰੀ ਝੂਠੀ ਪੈ ਗਈ।
ਆਪਣੇ ਆਪ ਨੂੰ ਇਸ ਕਤਲ ਨਾਲੋਂ ਵੱਖ ਕਰਦੇ ਹੋਏ ਗੋਲਡੀ ਬਰਾੜ ਕਹਿੰਦੇ ਹਨ, ਅਸੀਂ ਹਮੇਸ਼ਾ ਸਿਰਫ ਉਹਨਾਂ ਖਿਲਾਫ ਹੀ ਕਾਰਵਾਈ ਕੀਤੀ ਹੈ ਜੋ ਗਲਤ ਕੰਮ ਕਰਦੇ ਹਨ ਜਾਂ ਫਿਰ ਗਲਤ ਕੰਮਾਂ ਵਿੱਚ ਸ਼ਾਮਲ ਰਹੇ ਹਨ। ਸਿੱਪਾ, ਜਿਸ ਨੂੰ ਕੁਝ ਲੋਕ ਡੌਨ ਵੀ ਕਹਿੰਦੇ ਸੀ, ਉਸ ਦਾ ਦੁਬਈ ਵਿੱਚ ਕਤਲ ਜਦੋਂ ਕੀਤਾ ਗਿਆ, ਉਸ ਸਮੇਂ ਉਹ ਪੁਲਿਸ ਦਾ ਮੁਖਬਰ ਬਣ ਚੁੱਕਾ ਸੀ। ਗੋਲਡੀ ਬਰਾੜ ਇਹ ਵੀ ਦਾਅਵਾ ਕਰਦੇ ਹਨ ਕਿ ਸਿੱਪਾ ਪੈਸੇ ਦੀ ਵਸੂਲੀ ਕਰਦਾ ਸੀ ਅਤੇ ਕਿਸੇ ਦਾ ਵੀ ਵਫਾਦਾਰ ਨਹੀਂ ਸੀ। ਉਸ ਸਮੇਂ ਪੈਰੀ ਆਪਣੇ ਵਿਆਹ ਦੇ ਸਮਾਗਮਾਂ ਵਿੱਚ ਰੁੱਝਿਆ ਹੋਇਆ ਸੀ।
ਅੱਜ ਤੇਰਾ ਸੀਪਾ ਜਿਹਾ ਮਾਰਿਆ ਨਾ, ਜਿਹਨੂੰ ਤੂੰ ਡੌਨ ਬਣਾ ਰੱਖਿਆ ਸੀ ਦੁਬਈ ਵਿੱਚ, ਤੁਸੀਂ ਬੁਲਾ ਬੁਲਾ ਮੀਟਿੰਗਾਂ ਕਰਾਉਂਦੇ ਸੀ, ਤੁਹਾਨੂੰ ਲੱਗਦਾ ਸੀ ਦੁਬਈ ਬਹੁਤ ਸੇਫ ਹੈ। ਵੱਢੀਂ ਨਾ ਧੌਣ ਉੱਥੇ ਬੱਕਰੇ ਵਾਂਗੂ, ਠੀਕ ਹੈ। ਮਾਰਨ ਨੂੰ ਕੋਈ ਵੀ ਤੇਰੀ ਲੱਲੀ ਛੱਲੀ ਇੱਥੇ ਹੋਰ ਬਹੁਤ ਤੁਰੀ ਫਿਰਦੀ ਹੈ ਇੰਡੀਆ, ਕਿਸੇ ਨੂੰ ਵੀ ਮਾਰ ਦਿੰਦੇ, ਪਰ ਕਸੂਰਵਾਰ ਮਾਰੇ ਬੰਦਾ ਮਾਰਿਆ ਤੇ ਸਭ ਤੋਂ ਔਖੀ ਜਗ੍ਹਾ ਤੇ ਮਾਰਿਆ ਜਿੱਥੇ ਕ੍ਰਾਈਮ ਕਰਨਾ ਸਭ ਤੋਂ ਔਖਾ, ਠੀਕ ਹੈ ਨਾ। ਤੇ ਗਾਂਹ ਨੂੰ ਵੀ ਹੋਊਗਾ ਤੇ ਬੰਦਾ ਜਾਇਜ਼ ਹੀ ਮਾਰਾਂਗੇ। ਤੇ ਜੇ ਅਸੀਂ ਸੀਪਾ ਮਾਰਿਆ, ਸਾਡੇ ਕੋਲ ਸੀਪਾ ਮਾਰਨ ਦੇ ਹਜ਼ਾਰ ਕਾਰਨ ਸੀ। ਸਭ ਨੂੰ ਪਤਾ ਸੀਪੇ ਦਾ ਕੀ ਕਿਰਦਾਰ ਸੀ। ਸੀਪਾ ਪੁਲਿਸ ਦਾ ਵੀ ਮੁਖਬਰ ਸੀ, ਸੀਪਾ ਗਰੁੱਪ ਦੇ ਨਾਮ ਤੇ ਪੈਸੇ ਖਾਂਦਾ ਸੀ ਤੇ ਪੈਸੇ ਦੀ ਠੱਗੀ ਵੀ ਮਾਰਦਾ ਸੀ। ਕੋਈ ਇੱਕ ਬੰਦੇ ਨੂੰ ਕਦੇ ਕਿਸੇ ਉਹਨੇ ਰੁਪਈਆ ਨਹੀਂ ਦਿੱਤਾ ਤੇ ਆਪ ਉਹ ਕਰੋੜਾਂ ਰੁਪਈਆ ਅੰਦਰ ਕਰਕੇ ਬੈਠਾ ਸੀ, ਤਾਂ ਮਰਿਆ ਉਹ, ਕਿਉਂਕਿ ਭਾਈਚਾਰੇ ਦਾ ਹੱਕ ਮਾਰ ਰਿਹਾ ਸੀ।
ਆਪਣੇ ਆਡੀਓ ਸੰਦੇਸ਼ ਵਿੱਚ ਗੋਲਡੀ ਬਰਾੜ ਇਸ ਕਤਲ ਨੂੰ ਧੋਖੇਬਾਜ਼ੀ ਨਾਲ ਕੀਤਾ ਗਿਆ ਕਤਲ ਕਰਾਰ ਦਿੰਦੇ ਹਨ। ਉਹ ਕਹਿੰਦੇ ਹਨ ਕਿ ਪੈਰੀ ਦੀ ਕਿਸੇ ਨਾਲ ਰੰਜਿਸ਼ ਨਹੀਂ ਸੀ ਅਤੇ ਨਾ ਹੀ ਉਸ ਦਾ ਕਿਸੇ ਮੁਕਾਬਲੇ ਨਾਲ ਕੋਈ ਲੈਣਾ ਦੇਣਾ ਸੀ, ਜਿਸ ਨਾਲ ਉਸ ਦੇ ਕਤਲ ਨੂੰ ਜਾਇਜ਼ ਠਹਿਰਾਇਆ ਜਾ ਸਕੇ। ਗੋਲਡੀ ਬਰਾੜ ਅੱਗੇ ਕਹਿੰਦੇ ਹਨ ਕਿ ਪੈਰੀ ਦੀ ਸਭ ਤੋਂ ਵੱਡੀ ਗਲਤੀ ਇਹੀ ਸੀ ਕਿ ਉਹ ਲਾਰੈਂਸ ਬਿਸ਼ਨੋਈ ਨੂੰ ਆਪਣਾ ਦੋਸਤ ਸਮਝਦਾ ਸੀ।
ਠੀਕ ਹੈ ਨਾ? ਬਸ ਗਲਤੀ ਇਹ ਹੋ ਗਈ ਵੀ ਤੇਰੇ ਵਰਗੇ ਖੱਚ ਨੂੰ ਉਹਨੇ ਕਦੇ ਯਾਰ ਸਮਝ ਲਿਆ, ਬਸ ਇਹੀ ਗਲਤੀ ਸੀ ਉਹਦੀ। ਹੋਰ ਮੈਨੂੰ ਲੱਗਦਾ ਨਹੀਂ ਪੈਰੀ ਨੇ ਕਦੇ ਕੋਈ ਗਲਤੀ ਕੀਤੀ ਆ। ਸੱਤ ਦਿਨ ਪਹਿਲਾਂ ਉਹਦਾ ਵਿਆਹ ਹੋਇਆ, ਲਾਰੈਂਸ ਆਪਦੇ ਘਰੇ ਬੈਠਾ ਸੀ ਪਰਿਵਾਰ ਦੇ ਨਾਲ ਯਾਰ, ਕੀ ਉਹਨੇ ਕਿਸੇ ਦਾ ਮਾੜਾ ਕਰਤਾ ਯਾਰ, ਹੈਂ? ਤੁਸੀਂ ਕਹੀ ਜਾਂਦੇ ਹੋ ਸੀਪੇ ਦਾ ਅਸੀਂ ਬਦਲਾ ਲੈ ਲਿਆ। ਸੀਪਾ ਜਿੱਦੇ ਮਰਿਆ ਲਾਰੈਂਸ, ਉੱਦੇ ਤਾਂ ਪੈਰੀ ਦਾ ਵਿਆਹ ਸੀ, ਆਪਦੇ ਨੰਦਾਂ ਦੇ ਬੈਠਾ ਸੀ ਉੱਦੇ ਉਹ। ਉਹਨੇ ਕੀ ਲੈਣਾ ਸੀ ਸੀਪੇ ਨਾਲ ਕੀ ਹੋ ਰਿਹਾ ਜਾਂ ਕੀ ਨਹੀਂ? ਸਾਡੀ ਤਾਂ ਉਹਦੇ ਨਾਲ ਗੱਲ ਵੀ ਨਹੀਂ ਹੋਈ ਕਿੰਨੇ ਦਿਨਾਂ ਦੀ। ਸ਼ਰਮ ਕਰ, ਸ਼ਰਮ।
ਹੁਣ ਪੈਰੀ ਦੇ ਕਤਲ ਨਾਲ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਵਿੱਚ ਸ਼ੁਰੂ ਹੋਈ ਇਹ ਤਕਰਾਰ ਇੱਥੇ ਹੀ ਖਤਮ ਹੁੰਦੀ ਹੈ, ਇਸੇ ਆਡੀਓ ਸੰਦੇਸ਼ ਦੇ ਨਾਲ ਖਤਮ ਹੋ ਜਾਵੇਗੀ ਜਾਂ ਹੋਰ ਅੱਗੇ ਵਧੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ।